ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਦਿਖਾਵਾਂਗੇ jersey, ਇੱਕ ਸੂਈ ਵੀ ਤੇ ਦੋ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਪਹਿਲਾ ਨੰਬਰ ਜਿਹੜੀ ਵੱਛੀ ਦੇਖਦੇ ਆ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਆ ਬਾਈ।
ਬੱਚਾ ਵੀ ਫੀਮੇਲ ਹੀ ਆ।
ਬੱਸੀ ਆ ਬਾਈ, ਮਗਰ ਪੂਰੀ ਟਾਈਸਨ ਦੀ ਹੈਗੀ।
ਠੀਕ ਹੈ, ਸੋ jersey ਵੱਛੀ ਆ ਪਿੱਛੇ ਟੈਸ਼ਨ ਦੀ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ?
ਸਵੇਰੇ ਚਾਰ ਪੰਜ ਵਜੇ ਜੇਰ ਪਈ ਆ ਬਾਈ, ਰਾਤ ਸੂਈ ਦੋ ਕੁ ਵਜੇ।
ਠੀਕ ਹੈ, ਜੇਰ ਜੀ ਰੋਕਿਆ ਜਾਵਾਂ ਹਨਾ।
ਜੇਰ ਜੂ ਰੋਕਿਆ ਬਾਈ, ਵੀਡੀਓ ਪਈ ਆ ਆਪਣੇ ਕੋਲ ਜੇਰ।
ਠੀਕ ਹੈ, ਕਿੰਨੇ ਦੁੱਧ ਚੋਇਆ ਸਵੇਰੇ ਆਪਾਂ?
ਬਾਈ ਚਾਰ ਕਿਲੋ ਬੋਲਾ ਖਾਲੀ ਆ ਬੱਚੇ ਨੂੰ ਜਗ੍ਹਾ ਕੇ।
ਧਾਰਾ ਤੂੰ ਰੋਕਿਆ ਜਾਵਾਂ।
ਸਾਰਾ ਪੂਰਾ ਬਾਈ ਇੱਕ ਨੰਬਰ ਕੱਢੀ ਬਾਈ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਝੋਨਾ, ਸਾਫ ਸੁਥਰਾ ਤੇ ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦਾ ਹੈਗੀ। ਤੇ ਦੇਖੋ ਚਵਾਈ ਵਗੈਰਾ, ਚੋਣ ਚਵਾ ਦੀ ਵੀਰੇ ਇੱਕ ਨੰਬਰ ਹਨਾ। ਸੋ ਵੀਰੋ ਕੱਦ ਕਾਠ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ। ਦੂਜਾ ਸੂਆ ਸੂਈ ਸਵਾਈ ਆ, ਪਿੱਛੇ ਇਹਦੇ ਵੱਛੀ ਆ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਪੂਰਾ ਫਿਟਿੰਗ ਵਾਲਾ। ਤੇ ਬਾਈ ਜੀ ਮੁੱਲ ਆਪਾਂ ਇਹਦਾ ਕੀ ਰੱਖਿਆ ਜੀ?
ਉਹਨਾਂ ਦਾ ਫੋਨ ਤੇ ਹੋਈ ਵੀਰੇ।
ਜਾਇਜ਼ ਹੋਊਗਾ।
ਜੈ ਜਮਾ।
ਤੇ ਅੱਗੇ ਦੂਜੇ ਨੰਬਰ ਆਪਾਂ ਜਿਹੜੀ ਗੱਭਣ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਪਲੂਣ ਹੁੰਦੀ ਆ ਬਾਈ।
ਪਲੂਣ ਕਿਆ ਇੱਕ ਦਿਨ ਲੈਂਦੀ ਆ?
ਤੈਨੂੰ ਦਸ ਲੈ ਜੂ ਹਜੇ ਬਾਈ ਬਸ।
ਦਸ ਕੁ ਦਿਨ ਸੂਣ ਚ ਬਾਕੀ। ਕਿੰਨਾ ਦੁੱਧ ਪਾ ਦੂਗੀ ਇਹ?
ਉਹ ਤੇਰਾਂ ਚੌਦਾਂ ਕਿਲੋ ਪਾਉਣਾ ਬਾਈ ਇਹਨੇ।
ਠੀਕ ਆ, ਭਾਅ ਕੀ ਹੋਊ ਉਹਦਾ?
ਪਾ ਇਹਦਾ ਫੋਨ ਤੇ ਆ ਬਾਈ।
ਜਾਇਜ਼ ਹੋ ਜਾਵਾਂ।
ਜੈ ਜੀ ਹੋਊਗਾ।
ਧੋਰੀ ਬਾਹਰ ਨੂੰ। ਸੋ ਫਿਰ ਦੂਜੇ ਨੰਬਰ ਤੇ ਵੱਛੀ ਦੇਖਦੇ ਆ, ਪਲੂਣ ਪਹਿਲਾ ਸੂਆ ਸੂੰਦੀ ਪਿਆ, ਤੇਰਾਂ ਚੌਦਾਂ ਲੀਟਰ ਦੁੱਧ ਪਾਉਣ ਵਾਲੀ ਐਵਰੇਜ ਆ ਤੇ ਮੀਡੀਅਮ ਸਾਈਜ਼ ਦੇ ਵਿੱਚ ਆ। ਬੇਲ ਬੂਲ ਖੈਰ ਬੈਠਦੀ ਬਹੁਤ ਆ, ਰਾਜੀ ਸੰਮੀ ਬੜੀ ਬਹੁਤ ਆ। ਪਲੂਣ ਪਹਿਲਾ ਸੂਆ, ਕੁਝ ਕੁ ਦਿਨ ਕੱਢਦੀ ਆ, ਚੌਦਾਂ ਕੁ ਲੀਟਰ ਦੁੱਧ ਦੀ ਆਪਾਂ ਇਹਦੀ ਐਵਰੇਜ ਮੰਨ ਸਕਦੇ ਹਾਂ।
ਸੋਹਣੀ ਸੋਹਣੀ ਬਹੁਤ ਖਰਾ ਮੇਰਾ ਫੇਸ
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਪਿਓਰ jersey ਆ ਜਮਾਂ ਤੇ ਜਿੰਦ ਜਾਨ
ਅੰਗਰੇਜ਼ਾਂ ਨਾਲ ਦੀ ਪਿਆ, ਜਿਵੇਂ ਕੈਨੇਡਾ ਤੋਂ ਲਿਆ ਸੀ ਉਹਨੂੰ
ਜੈ ਗਲਾ ਸਾਫ ਆਣਾ ਜਿੰਨੀ ਹੈਗੀ ਹੈ। ਸੋ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਬਿਲਕੁਲ ਵਾਜਬ ਹੋਊਗਾ। ਤੇ ਅੱਗੇ ਆਪਾਂ ਤੀਜੇ ਨੰਬਰ ਜਿਹੜੀ jersey ਦੇਖੀ ਜਾਂਦੇ ਆ ਜੀ, ਇਹ ਬਾਈ ਜੀ ਕਿਹੜਾ ਸੂਆ?
ਪੰਜਾਬ ਵਾਲੀ jersey ਆ ਬਾਈ, ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ। ਦਿਨ ਕਿਆ ਕੁ ਲੈਂਦੀ ਆ ਇਹ?
ਤੈਨੂੰ ਬਾਈ ਦੋ ਚਾਰ ਹੀ ਲਊ
ਦੋ ਚਾਰ ਕੁ ਦਿਨ ਸੂਣ ਚ ਬਾਕੀ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਉਹ ਤਾਂ ਪੰਦਰਾਂ ਕਿਲੋ ਪਾਉਣਾ ਬਾਈ ਇਹਨੇ, ਆਪਾਂ ਸਤਾਰਾਂ ਅਠਾਰਾਂ ਨਹੀਂ ਕਹਿੰਦੇ।
ਠੀਕ ਹੈ, ਭਾਅ ਇਹਦਾ
ਪਾਇਆ ਫੋਨ ਤੇ ਬਾਈ ਜਾਏ ਨਾ ਬਾਈ, ਪੰਜ ਚਾਰ ਦਿਨ ਹੀ ਲਊ।
ਕੱਢ ਜੂ ਹਫਤਾ ਜੇ ਧੋਰੀ ਬਾਹਰ ਨੂੰ। ਸੋ ਵੀਰੋ ਤੀਜਾ ਨੰਬਰ ਆਪਾਂ ਜਿਹੜੀ jersey ਦੇਖੀ ਜਾਂਦੇ ਆ, ਦੂਜਾ ਸੂਆ ਸੂੰਦੀ ਪਈ ਆ ਤੇ ਪੰਦਰਾਂ ਕਿਲੋ ਦੁੱਧ ਨੇ ਤਕਰੀਬਨ ਆਰਾਮ ਨਾਲ ਦੇ ਦੇਣਾ ਗਾ। ਸੋ ਮੱਥੇ ਟੋਆ ਵਗੈਰਾ ਦੇਖੋ, ਬੇਲ ਬੂਲ ਚੰਗੀ ਆ ਤੇ ਸਾਫ ਸੁਥਰੀ ਆ ਜਿੰਨੀ ਹੈਗੀ ਆ ਤੇ ਫਿਟਿੰਗ ਵਾਲਾ ਲੇਵਾ ਜਮਾ ਸਾਫ ਸੁਥਰਾ ਲੇਵਾ ਦੇਖੋ, ਚੰਗਾ ਸੋਹਣਾ ਸਾਫ ਸੁਥਰਾ। ਤੇ ਰੇਟ ਵੀਰ ਕਹਿੰਦਾ ਵਾਜਬ ਹੋਊਗਾ, ਬਿਲਕੁਲ ਫੋਨ ਤੇ ਕਰਾਂਗੇ। ਦੂਜਾ ਸੂਆ ਸੂੰਦੀ ਆ, ਠੰਡੀ ਇੰਨੀ ਆਂਤੀ ਕੋਈ ਨਹੀਂ ਇਹਦਾ, ਜਿਵੇਂ ਮਰਜ਼ੀ ਇੱਥੇ ਮਰਜ਼ੀ ਖੜਾ ਕੇ ਚੋਈ ਚੱਲੋ ਜਮਾ ਹਨਾ।
ਜਿੱਥੇ ਮਰਜੀ ਬਾਈ।
ਠੀਕ ਹੈ, ਤੇ ਨੰਬਰ ਬੋਲੀ ਵੀਰ ਦੁਬਾਰੇ ਆਪਣਾ।
ਨੰਬਰ ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਸੋ ਤਿੰਨ ਗਾਵਾਂ ਦਿਖਾਤੀਆਂ, ਦੋ ਦਿਖਾਤੀਆਂ ਗੱਭਣਾਂ ਤੇ ਇੱਕ ਦਿਖਾਤੀ ਆਪਾਂ ਸੂਈ ਵੀ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।